ਤੋਂ ਮੈਨੂੰ ਜਵਾਬ ਦਿੱਤਾ ਉਹਨਾਂ ਨੇ ਫੋਨ ਤੇ ਕਿ ਮੈਨੂੰ ਕਿੱਥੇ ਲੈ ਜਾਣ, ਪੰਜਾਬ 'ਚ ਲੈ ਜਾਣ, ਹਰਿਆਣੇ 'ਚ ਲੈ ਜਾਣ, ਦਿੱਲੀ ਲੈ ਜਾਣ, ਮੈਂ ਕੁਛ ਨਹੀਂ ਖਾਊਂਗਾ। ਜੇ ਮੈਂ ਫਿਰ ਮੋੜਵਾਂ ਜਵਾਬ ਦਿੱਤਾ, ਭਰਾਵੋ, ਆ ਤੁਹਾਡੇ ਵਿਸ਼ਵਾਸ ਤੇ ਕਿ ਡੱਲੇਵਾਲ ਸਾਹਿਬ, ਅਸੀਂ ਪੈਂਤੀ ਦਿਨਾਂ ਤੋਂ ਵੀ ਮਰ ਜਾਣਾ ਸੀ, ਅਸੀਂ ਚਾਲੀ ਦਿਨਾਂ ਤੋਂ ਵੀ ਮਰ ਜਾਣਾ, ਤਾਂ ਫਿਰ ਅੱਜ ਤੋਂ ਪਾਣੀ ਵੀ ਬੰਦ ਕਰ ਦੇ, ਇਹ ਸਰਕਾਰ ਦਾ ਪਾਣੀ ਵੀ ਨਹੀਂ ਪੀਵਾਂਗੇ, ਜਾਂ ਨੂੰ ਇੱਥੇ ਲੈ ਕੇ ਆਵਾਂਗੇ।
ਬੋਲੇ ਸੋ ਨਿਹਾਲ।
ਭਰਾਵੋ, ਇਹ ਸਰਕਾਰਾਂ ਦੀ ਨਾ ਰੋਟੀ, ਨਾ ਚਾਹ, ਨਾ ਪਾਣੀ ਨਹੀਂ ਪੀਵਾਂਗੇ, ਤਾਂ ਜਾਂ ਮੋਰਚੇ ਚ ਲੈ ਕੇ ਆਵਾਂਗੇ ਆ, ਨਹੀਂ ਸਾਡੇ ਫੋਰਮਾਂ ਦੀ ਬੜੀ ਲਾਈਨ ਵੱਡੀ ਹੈ। ਤਾਂ ਐਵੇਂ ਜ਼ਿਕਰ ਮਰਨ ਵਰਤ ਤੇ ਬੈਠ ਕੇ ਮੋਰਚਾ ਹਰ ਹਾਲਤ ਜਿੱਤਾਂਗੇ। ਇਹ ਹੁਣ ਤੁਹਾਡੀ ਪਹਿਰੇਦਾਰੀ, ਇਹ ਜ਼ਿੰਮੇਵਾਰੀ ਤੁਹਾਡੀ ਹੈ ਕਿ ਲਗਾਤਾਰ ਜਿਹੜੇ ਰਸਤੇ ਹੈ ਉਹ ਸੀਲ ਕਰਾਂਗੇ। ਤਾਂ ਮੈਂ ਲੋਕਾਂ ਤੋਂ ਮਾਫੀ ਵੀ ਚਾਹੁੰਦਾ, ਜਿਹੜਾ ਰਾਤ ਅਸੀਂ ਰਸਤਾ ਖੋਲ੍ਹਿਆ ਕਿ ਲੋਕਾਂ ਨੂੰ ਦਿੱਕਤ ਨਾ ਆਵੇ, ਸਾਡੇ ਪਿੰਡਾਂ ਵਾਲੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦਿੱਕਤ ਨਾ ਆਵੇ, ਉਸ ਰਸਤੇ ਦਾ ਫਾਇਦਾ ਲੈ ਕੇ ਗਈ ਹੈ। ਤਾਂ ਭਰਾਵੋ, ਫਾਇਦਾ ਕਿਵੇਂ ਲੈ ਕੇ ਗਏ ਹੈ? ਅਸੀਂ ਬੜਾ ਛੇਤੀ ਵਿਸ਼ਵਾਸ ਕਰ ਦਿੰਦੇ ਆ, ਅਸੀਂ ਬੜਾ ਛੇਤੀ ਭੇਜਦੇ ਆ। ਮੈਂ ਕਿਹਾ ਸੀ ਕਿ ਸਾਡੀਆਂ ਟਰਾਲੀਆਂ ਦੇ ਵਿੱਚ ਆਹ ਇੰਟੈਲੀਜੈਂਸ ਵਾਲੇ ਬੈਠੇ ਨੇ, ਇਹਨਾਂ ਦੇ ਵੀ ਹਰੀ ਪੱਗ ਹੋ ਸਕਦੀ ਆ, ਇਹਨਾਂ ਦੇ ਵੀ ਬੈਜ ਹੋ ਸਕਦਾ, ਇਹ ਵੀ ਸਰਕਾਰ ਨੂੰ ਦਸ ਗਾਲਾਂ ਦੇ ਸਕਦੇ ਨੇ। ਤੁਹਾਡੀ ਅੰਦਰਲੀ ਗੱਲ ਭਾਂਪ ਕੇ ਸਾਡੇ ਤੇ ਹਮਲਾ ਕੀਤਾ। ਤੇ ਗਾਹਾਂ ਨੂੰ ਆਉਣ ਰਾਤ ਨੂੰ ਤੁਹਾਡੇ ਨਾਲ ਜੇ ਕੋਈ ਓਪਰਾ ਬੰਦਾ ਬੈਠਦਾ, ਉਹਦੀ ਪੜਤਾਲ ਜ਼ਰੂਰ ਕਰ ਲਿਓ, ਕਿਹੜੇ ਪਿੰਡ ਦਾ, ਕਿਹੜੇ ਬਲਾਕ ਦਾ, ਕਿਹੜੀ ਜਥੇਬੰਦੀ ਦਾ। ਤਾਂ ਜਦੋਂ ਨਿਖੇੜ ਕੇ ਚੱਲਾਂਗੇ ਹਰ ਹਾਲਤ। ਸਾਡੀ ਚੇਤਾਵਨੀ ਵੀ ਹੈ ਪੁਲਿਸ ਵਾਲਿਆਂ ਨੂੰ ਕਿ ਆਪਦੇ ਨਾਕੇ ਤੁਸੀਂ ਦੂਰ ਕਰ ਲਓ, ਤੁਹਾਡੀ ਸੁਰੱਖਿਆ ਦੀ ਸਾਨੂੰ ਕੋਈ ਲੋੜ ਨਹੀਂ, ਸਾਡੀ ਸੁਰੱਖਿਆ ਫੌਜ ਬੈਠੀ ਹੈ। ਇਸ ਫੌਜ ਦੇ ਵਿਸ਼ਵਾਸ ਤੇ ਅਸੀਂ ਜਿੱਤਾਂਗੇ। ਮੈਂ ਜਾਣਦਾ ਆਪਾਂ ਵੀ ਦਸ ਮਹੀਨਿਆਂ ਦੇ ਇੱਥੇ ਬੈਠੇ ਆ। ਉਹ ਦੋ ਮੁਲਾਜ਼ਮ ਜਿਹੜੇ ਲਗਾਤਾਰ ਇੱਥੇ ਪਹਿਰਾ ਦੇ ਰਹੇ ਨੇ, ਉਹ ਮੈਂ ਕਹਿੰਦਾ ਉਹਨਾਂ ਨੂੰ ਨੌਕਰੀ ਛੱਡ ਕੇ ਘਰੇ ਆ ਜਾਣਾ ਚਾਹੀਦਾ ਹੈ। ਜੇ ਡੱਲੇਵਾਲ ਸਾਹਿਬ ਨੂੰ ਜੋੜੇ ਨਹੀਂ ਪਾਉਣ ਦਿੱਤੇ, ਉਹਨਾਂ ਨੂੰ ਪਰਨਾ ਨਹੀਂ ਬੰਨ੍ਹਣ ਦਿੱਤਾ, ਉਹ ਪਹਿਰਾ ਦੇ ਰਹੇ ਸੀ ਦੋ ਮੁਲਾਜ਼ਮ, ਉਹਨਾਂ ਨੂੰ ਐਸਐਚਓ ਗਾਲਾਂ ਦੇ ਰਿਹਾ ਸੀ ਕਿ ਛੱਡ ਦਿਓ, ਤੁਸੀਂ ਤੁਹਾਡਾ ਬੈਗ ਰਹਿਣ ਦਿਓ, ਤੁਹਾਡੀ ਗੱਡੀ ਰਹਿਣ ਦਿਓ, ਆਪਦੇ ਲੀੜੇ ਛੱਡ ਕੇ ਤੇ ਨਾਲ ਬੈਠੋ। ਭਰਾਵੋ, ਗਾਲਾਂ ਦੇ ਕੇ ਲੈ ਕੇ ਗਏ ਨੇ। ਇਹੋ ਜਿਹੀ ਨੌਕਰੀ ਉਹਨਾਂ ਨੂੰ ਥੂ ਕਹਿ ਦੇਣਾ ਚਾਹੀਦਾ। ਆ ਲੋਕਾਂ ਦੇ ਵਿੱਚ ਆ ਕੇ ਬੈਠ ਕੇ ਇਹਨਾਂ ਨਾਲ ਲੜਨਾ ਚਾਹੀਦਾ। ਤੇ ਇਸ ਕਰਕੇ ਮੇਰੀ ਖਾਸ ਕਰਕੇ ਆ ਭੈਣਾਂ ਦਾ ਮੈਂ ਕਿਉਂ ਜ਼ਿਕਰ ਕੀਤਾ, ਇਹ ਭੈਣਾਂ ਉਹ ਨੇ ਜਿਹੜਾ ਪਟਿਆਲੇ ਦੇ ਵਿੱਚ ਪੰਜ ਵਜੇ ਆਪਣੇ ਤੇ ਡੱਲੇਵਾਲ ਸਾਹਿਬ, ਸੁਖਜੀਤ ਸਿੰਘ ਬੈਠੇ ਨੇ, ਇਹ ਵੀ ਮਰ ਮਰ ਤੇ ਬੈਠੇ ਸੀ, ਪੰਜ ਵਜੇ ਸਰਕਾਰ ਚੱਕ ਕੇ ਲੈ ਗਈ ਸੀ ਤੇ ਤੁਸੀਂ ਸਾਰੇ ਥੋੜੀ ਜੀ ਲਚਕ ਦੇ ਗਏ ਸੀ। ਕੋਈ ਕਹਿੰਦਾ ਮੱਥਾ ਟੇਕਣ ਜਾਣਾ, ਕੋਈ ਕਹਿੰਦਾ ਨਹਾਉਣ ਜਾਣਾ। ਤਾਂ ਭਰਾਵੋ, ਕਮਜ਼ੋਰੀਆਂ ਸਾਡੀਆਂ ਭੈਣਾਂ ਪੰਜਾਬ ਬੈਠੀਆਂ, ਇਹਨਾਂ ਨੇ ਲਾਠੀਆਂ ਖਾਧੀਆਂ, ਡੱਲੇਵਾਲ ਸਾਹਿਬ ਨੂੰ ਚੱਕਣ ਨਹੀਂ ਦਿੱਤਾ ਤੇ ਤੁਸੀਂ ਥੋੜੇ ਨਜ਼ਰ ਨਹੀਂ ਆਏ। ਕਿਤੇ ਗਲਤੀ ਐਸ ਮੋਰਚੇ ਤੇ ਨਾ ਕਰ ਬੈਠੇ ਹੋ, ਪਟਿਆਲੇ ਜੋ ਕੁਝ ਹੋ ਗਿਆ। ਤਾਂ ਮਨ ਜਿਉਂਦਾ ਕਿ ਮਰਨ ਲਈ ਤਿਆਰ ਹੈ ਕਿ ਅਸੀਂ ਐਵੇਂ ਬੋਲੀ ਜਾਂਦੇ, ਫੈਸਲਾ ਸਖਤ ਲੱਗਦਾ। ਤਿਆਰ ਹੋ ਕੇ ਆਏ ਹੋ ਘਰੇ? ਇਹ ਤਾਂ ਨਹੀਂ ਕਹਿ ਕਹਿ ਕੇ ਆਥਣ ਨੂੰ ਆ ਜਾਂਗੇ। ਤਾਂ ਸਾਡੇ ਲਈ ਸਾਰੇ ਡੱਲੇਵਾਲ ਨੇ, ਸਾਡੇ ਲਈ ਮੋਰਚਾ ਜਿੱਤਣਾ ਜ਼ਰੂਰੀ ਹੈ, ਡੱਲੇਵਾਲ ਦੀ ਜਾਨ ਬਚਾਉਣੀ ਜ਼ਰੂਰੀ ਨਹੀਂ। ਅਸੀਂ ਜਿਹੜੇ ਮੋਰਚੇ ਦੀ ਨਿਉ ਤੇਰਾਂ ਫਰਵਰੀ ਨੂੰ ਧਰੀ ਹੈ, ਇਹਨੂੰ ਜਿੱਤ ਕੇ ਲੈ ਕੇ ਜਾਣਾ। ਤਾਂ ਸਰਕਾਰ ਦੀ ਕੋਸ਼ਿਸ਼ ਅੱਜ ਬੜੇ ਉਹਨਾਂ ਨੇ ਰੋਕਿਆ। ਤਾਂ ਮੈਂ ਧੰਨਵਾਦ ਹਾਂ ਪਿੰਡਾਂ ਦੇ ਕਿ ਸਾਡੇ ਮੰਡੀ ਕਲਾਂ ਤੋਂ ਪੱਚੀ ਭੈਣਾਂ।